ਭੂਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਆ ਜਾਓ, ਆ ਜਾਓ।
ਸਤਿ ਸ੍ਰੀ ਅਕਾਲ, ਕੀ ਹਾਲ ਹੈ? ਠੀਕ ਆ?
ਕਿਵੇਂ ਬੈਗ ਬੂਗ ਜੇ ਬਾਬਾ ਲਈ?
ਬਸ ਹੁਣ 10 ਦਿਨ ਇੱਥੇ ਹੀ ਰਹਿਣਾ, ਫੜ ਰੌਣਕਾਂ ਲਾਉਣੀਆਂ ਇੱਥੇ।
ਚਲੋ ਚਲੋ, ਆ ਜਾਓ, ਆ ਜਾਓ।
ਆ ਜਾਓ, ਆ ਜਾਓ ਪੁੱਤ, ਇੱਧਰ ਆ ਜਾਓ। ਆ ਜਾਓ, ਆ ਜਾਓ, ਬਹਿ ਜਾਓ। ਇਹ ਪਾਉਂਦੇ ਹੁੰਦੇ ਖਲਾਰੇ, ਦੱਬੀ ਆਓ ਜੇ ਕੰਮ ਨੂੰ ਹੁਣ, ਸੁਣ ਗਿਆ? ਹਾਂ, ਪੂਰਾ ਕਮਲ ਪਾਉਣਾ ਹੈ।
ਆ ਲਓ ਪਾਣੀ। ਪਾਣੀ ਪੀਓ, ਪਾਣੀ।
ਪਾਣੀ ਨਹੀਂ ਵਾ ਕੁੜੇ, ਲੈ ਕੱਲਾ ਪਾਣੀ, ਕੋਈ ਠੰਡਾ ਠੰਡਾ ਹੈ ਨਹੀਂ ਸੀ?
ਲਿਆਉਣੀ ਆ, ਕੋਈ ਨਹੀਂ, ਤੁਸੀਂ ਪਾਣੀ ਤਾਂ ਪੀਓ।
ਕੋਈ ਨਾ। ਤੇ ਮੇਰੀ ਗੱਲ ਸੁਣ, ਉੱਥੇ ਜਾ ਕੇ ਤਾਂ ਵਾਹਵਾ ਨਗੋਚਾ ਕਰਦੀ, ਤੇ ਆਹ ਜਾਲੇ ਕਿੱਡੇ ਕਿੱਡੇ ਲੱਗੇ ਹੁੰਦੇ ਆ, ਤੇ ਆਹ ਕਦੇ ਲਾਏ ਨਹੀਂ ਗੇ। ਹੈਂ?
ਛੁੱਟੀ ਵਾਲੇ ਦਿਨ ਕਰਦੇ ਹੁੰਦੇ ਸਫਾਈ।
ਅੱਛਾ, ਤੇ ਉੱਥੇ ਜਾ ਕੇ ਤਾਂ ਬੜਾ ਨਾਸਰਾ ਕਰਦੇ ਹੁੰਦੇ ਆ। ਠੰਡਾ ਲਿਆ, ਪਾਣੀ ਨਹੀਂ ਪੀਣਾਗਾ, ਪਾਣੀ ਤਾਂ ਵੀ ਸੀਗਾ ਬੋਤਲ ਲਈ, ਪਾਣੀ ਪੀ ਲਿਆ।
ਤੁਸੀਂ ਪੀ ਲਓ ਜਵਾਕੋ, ਤੁਸੀਂ ਪੀ ਲਓ ਪੁੱਤ।
ਆਹ ਕਿਵੇਂ ਆਏ ਤੇ ਕਿਵੇਂ ਅੱਖ ਜੀ ਕੱਢੀ ਪਈ ਹੈ, ਖਨੀ ਕਿੰਨੇ ਇੱਕ ਦਿਨ ਹੋ ਗਏ ਇੱਥੇ ਪਏ ਨੂੰ, ਜਾਲੇ ਵੇਖ ਲੱਗੇ ਕਿੰਨੇ। ਹੈਂ? ਕੋਈ ਹੱਲ ਨਹੀਂ ਇਹਨਾਂ ਦਾ ਤਾਂ। ਲੈ, ਉੱਥੇ ਜਾ ਕੇ ਤਾਂ ਇੰਨੀਆਂ ਨਾਸਰਾ ਕਰਦੀਆਂ ਭਰਜਾਈਆਂ ਨੂੰ, ਤੇ ਇੱਥੇ ਵੇਖ ਲਾ, ਉੱਥੇ ਤਾਂ ਮਾਵਾਂ ਧੀਆਂ ਨੇ ਉਹੀ ਗੱਲ ਜੱਬ ਪਾ ਦਿੰਦੀਆਂ, ਤੇ ਇੱਥੇ ਵੇਖ ਲਾ ਹੁਣ।
ਚਾਹ ਪੀਓ।
ਵਾਹ ਕੁੜੇ, ਕੱਲੀ ਚਾਹ ਹੀ ਲੈ ਆਂਦੀ ਐ, ਹੈਂ? ਚਾਹ ਮੱਥੇ ਮਾਰੀ ਐ। ਕਿਉਂ ਸੁੱਕੀ ਲੈ ਆਂਦੀ, ਕੀ ਗੱਲ, ਕੋਈ ਬਿਸਕੁਟ ਭੁਜੀਆ ਹੈ ਨਹੀਂ ਸੀ? ਨਾਲੇ ਮੇਰੀ ਗੱਲ ਸੁਣ, ਮੈਂ ਇੰਨੀ ਕਾਲੀ ਚਾਹ ਨਹੀਂ ਬੱਚੇ ਪੀਂਦੇ, ਦੁੱਧ ਪੀਂਦੇ, ਦੋ ਕੱਪਾਂ 'ਚ ਦੁੱਧ ਲੈ ਕੇ ਆ।
ਚਲੋ, ਲਿਆਉਣੀ ਆ ਮੈਂ, ਇੱਕ ਮਿੰਟ।
ਲਹੂ ਪੀਤਾ। ਮਾਰੋ, ਆਹ ਚਲਾ ਕੇ ਮਾਰੋ ਇਹਨੂੰ। ਜਾਓ ਬਾਹਰ ਕਰੋ ਜੋ ਆਏ, ਆਪੇ ਚੱਕ ਲੈਣਗੇ ਖਲਾਰਾ, ਜਾ ਭਾਜੋ।
ਆ ਲੈ।
ਪਾਓ, ਪਾਓ ਖਲਾਰਾ ਜਿੰਨਾ ਪੈਂਦਾ। ਆਪਣੇ ਵੀ ਜਾ ਕੇ ਆਹੀ ਕੁਛ ਕਰਦੇ ਆ। ਇੱਥੇ ਬਣੀ ਫਿਰਦੀ ਹੇਮਾ ਮਾਲਿਨੀ ਹੁਣ। ਉੱਥੇ ਜਾ ਕੇ ਬਥੇਰਾ ਨਾਸਰਾ ਕਰਦੇ ਆ। ਜਾਓ, ਜਾਓ ਬਾਹਰ, ਉੱਥੇ ਖੇਡੋ ਜਾ ਕੇ, ਭੂਆ ਕੋਲੇ ਖੇਡੋ ਜਾ ਕੇ, ਭਾਜੋ।
ਹੋਰ ਸਾਰੇ ਠੀਕ ਸੀ ਉੱਥੇ?
ਹਾਂ, ਵਧੀਆ। ਗਰਮੀ ਬਹੁਤ ਐ ਇਸ ਕਮਰੇ 'ਚ, ਏਸੀ ਲਵਾਇਆ ਹੀ ਨਹੀਂ। ਏਸੀ ਵਾਲਾ ਕਮਰਾ ਨਾ ਖਾਲੀ ਕਰ ਦੇ। ਤੇ ਹੁਣ ਨਾ 4 ਦਿਨ ਤੂੰ ਏਸੀ ਚੋਂ ਬਾਹਰ, ਤੇ ਬੱਚਿਆਂ ਨੂੰ ਗਰਮੀ ਲੱਗਦੀ, ਤੇ ਮੈਂ ਤਾਂ 10 ਦਿਨ ਰਹਿਣ ਆਈ ਆ।
ਚਾਹ ਬਣਾ ਦਿਆਂ ਕਿ ਰੁਕਾਂ ਹਜੇ?
ਚਾਹ ਬਣਾ ਦੀਂ, ਕੋਈ ਨਾ, ਠਹਿਰ ਕੇ ਬਣਾ ਦੀਂ। ਮੈਂ ਭਲਾ ਕੀ ਕਿਹਾ, ਬੈੱਡ ਛੱਡ ਦੀਂ ਹੁਣ 4 ਦਿਨ ਸਾਨੂੰ ਏਸੀ ਵਾਲਾ। ਸੁਣ ਗਿਆ? ਰੈਸਟ ਕਰਨੀ ਐ ਅਸੀਂ ਵੀ। ਚਲ ਆਇਓ ਪੁੱਤ, ਪੁੱਤ ਚੱਲ ਗਏ ਏਸੀ ਵਾਲੇ ਕਮਰੇ 'ਚ।
ਚਲੋ, ਚਲੋ।
ਭਾਜੋ, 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 ਭਾਜੋ। ਆ ਜਾ, ਚਾਹ ਬਣਾ ਦੀਂ।
ਮੰਮੀ, ਮੈਂ ਤਾਂ ਦੋ ਖਾਊਂ।
ਦੋ ਖਾਣੀ ਆ?
ਮੈਂ ਵੀ ਦੋ।
ਇਹ ਕੀ?
ਮੈਂ ਵੀ ਦੋ।
ਸੌਸ ਨਾਲ ਕੋਈ ਦਾਲ ਸਬਜ਼ੀ ਕੁਛ ਹੈ ਨਹੀਂ ਸੀਗਾ? ਹੈਂ? ਕੋਈ ਨਾ ਦਹੀਂ ਨਾ ਕੁਛ। ਅਸੀਂ ਨਹੀਂ ਇਹ ਖਾਣੇਗੇ। ਨਾਲ ਕੋਲਡ ਡਰਿੰਕ ਲੈ ਕੇ, ਠੰਡਾ ਠੁੰਡਾ ਲੈ ਕੇ, ਅਸੀਂ ਨਹੀਂ ਇਹ ਖਾਣੇਗੇ। ਇਹ ਫੜੋ, ਖਾ ਲਓ, ਠੰਡੇ ਹੈਗੇ ਆ। ਹਾਂ, ਮੇਰੀ ਗੱਲ ਸੁਣ, ਟਿਕ ਕੇ ਨਾ ਬੈਠੋ ਜੇ, ਪੂਰਾ ਗਾਹ ਪਾਉਣਾ। ਮਹੀਨਾ ਛੁੱਟੀਆਂ ਦਾ ਨਾ, ਇਹ ਉੱਥੇ ਰਹਿ ਕੇ ਆਉਂਦੀ ਆ ਤੇ ਇਹ ਪੂਰਾ ਜਲੂਸ ਕੱਢਦੇ ਤੇ ਪੂਰਾ ਨਾ ਜਲੂਸ ਕੱਢਦੇ, ਇਹਦਾ ਨੱਕ 'ਚ ਦਮ ਲਿਆਉਣੇ ਆ। ਸਮਝ ਗਿਆ? ਦੱਬੀ ਆਓ, ਮਾਰੋ ਛਾਲਾਂ। ਹਾਂ। ਬਥੇਰਾ ਰੌਲਾ ਪਾਉਂਦੀ ਆ। ਜਾ ਕੇ ਹੇਮਾ ਮਾਲਿਨੀ ਕੰਮ ਨੂੰ ਹੱਥ ਨਹੀਂ।
ਓਹੋ, ਚਾਦਰ ਖਰਾਬ ਹੋ ਜੂਗੀ, ਬਹਿ ਜਾਓ ਪੁੱਤ, ਪੈ ਜਾਓ।
ਕੋਈ ਨਾ, ਸਾਡੇ ਕੋਲ ਵੀ ਚਾਦਰਾਂ ਹੁੰਦੀਆਂ, ਬਹਿ ਜਾ 10 ਮਿੰਟ।
ਹੋਰ ਮੰਮੀ ਕਿਵੇਂ ਸੀ? ਉਹਨੂੰ ਲਿਆਉਂਦੇ ਨਾਲ।
ਮੰਮੀ ਤੇਰੀ ਵਧੀਆ ਸੀ, ਉਹਨੂੰ ਕੀ ਹੋਇਆ, ਘੋੜੇ ਵਰਗੀ ਫਿਰਦੀ ਆ।
ਤੇ ਇੰਨੇ ਦਿਨ ਤੁਸੀਂ ਆਏ ਸੀ, ਉਹਨੂੰ ਵੀ ਨਾਲ ਲਿਆਉਂਦੇ, ਉਹ ਵੀ ਰਹਿ ਲੈਂਦੀ।
ਤੂੰ ਨੀ ਘਰ ਦਾ ਕੰਮ ਕਰੂਗੀ ਹੁਣ ਉਹ, ਨਾਲੇ ਪਤਾ ਵੀ ਲੱਗੂਗਾ। ਮੈਂ ਤਾਂ 4 ਦਿਨ ਰੈਸਟ ਕਰਨ ਆਈ ਆ। ਨਾਲੇ ਏਸੀ ਬੜਾ ਸਲੋ ਚੱਲਦਾ, ਇਹਨੂੰ ਕਰ ਤੇਜ਼, ਗਰਮੀ ਇੰਨੀ ਆ।
ਜ਼ਿਆਦਾ ਅਸੀਂ ਇੰਨੇ ਤੇ ਹੀ ਰੱਖਦੇ ਹੁੰਦੇ ਆ, 25 ਕੁ ਤੇ।
ਅੱਛਾ।
ਫਿਰ ਜ਼ਿਆਦਾ ਏਸੀ ਮਾੜਾ।
ਤੇ ਉੱਥੇ ਤੇ ਏਸੀ ਚੋਂ ਬਾਹਰ ਨਹੀਂ ਹੁੰਦੀ, ਕੀ ਗੱਲ?
ਉਹ ਐਂ ਤਾਂ ਲਾਉਣੇ ਤਾਂ ਹੈਗੇ ਆ, ਪਰ ਜ਼ਿਆਦਾ ਮਤਲਬ ਐਂ 16 ਤੇ ਨਹੀਂ ਕਰਦੇ ਅਸੀਂ।
ਨਾਲੇ ਇਹ ਭੁੱਖ ਭੁੱਖ ਕਰੀ ਜਾਂਦੀ ਆ ਤੇ ਜਾ ਕੇ ਮੈਗੀ ਬਣਾ ਦੇ ਇਹਨਾਂ ਨੂੰ। ਤੇ ਮੇਰੇ ਨਾ, ਮੈਂ ਕੱਪੜੇ ਕੱਢਦੀ ਆਂ ਤੇ ਬੈਗ ਚੋਂ ਤੇ ਉੱਥੇ ਫੇਸ ਵਾਸ਼ ਨਾਲ, ਮੈਂ ਸਾਬਣ ਨਹੀਂ ਵਰਤਦੀ। ਫੇਸ ਵਾਸ਼ ਹੈਗਾ ਤੁਹਾਡੇ?
ਹੈਗਾ।
ਹਾਂ, ਫੇਸ ਵਾਸ਼ ਨਾਲ, ਹਿਮਾਲਿਆ ਦੇ ਫੇਸ ਵਾਸ਼ ਨਾਲ ਮੈਂ ਨਹਾਉਣੀ ਆ, ਠੀਕ ਆ? ਤੇ ਦੂਜਾ ਬਾਕੀ ਇਹਨਾਂ ਨੂੰ ਉਹ ਕਰ ਦੇ, ਮੈਗੀ ਬਣਾ ਦੇ ਤੇ ਉਸ ਤੋਂ ਬਾਅਦ ਦੇਖਦੀ ਆ ਮੈਂ।
ਹੁਣ ਤਾਂ ਸਮੋਸੇ ਖਾਧੇ, ਮੈਗੀ ਖਾਓਗੇ?
ਖਾਣਗੇ, ਖਾਣਗੇ, ਕਿਉਂ ਨਾ? ਲੈ ਖਾਣਗੇ, ਦੱਸ।
ਮੰਮੀ, ਪਕੌੜੇ।
ਆ ਗਿਆ ਤੇਰੀ ਮਾਂ ਦਾ ਫੋਨ।
ਪਕੌੜੇ ਵੀ।
ਲੈ ਮੇਰੀ ਗੱਲ ਕਰੋ।
ਵੇਖ ਕਿਵੇਂ ਫੜਦੀ ਆ ਫੋਨ ਨੂੰ।
ਹਾਂ ਠੀਕ ਹੈ, ਮੈਂ ਤਾਂ ਆਪ ਇਹਨਾਂ ਨੂੰ ਕਿਹਾ ਸੀ, ਮੈਂ ਕਹਿਣਾ ਮੰਮੀ ਔਖੇ ਹੁੰਦੇ ਹੋਣਗੇ, ਹੋਰ ਆਪਣੇ ਘਰੇ ਤਾਂ ਕੰਮ ਹੀ ਬਹੁਤ ਆ। ਮੈਂ ਤਾਂ ਕਹੀ ਜਾਂਦੀ ਸੀ ਇਹਨਾਂ ਨੂੰ ਪਹਿਲਾਂ ਹੀ। ਹਾਂ।
ਕੋਈ ਨਾ, ਕੁਛ ਨਹੀਂ ਔਖੇ ਹੁੰਦੇ।
ਬੱਚੇ ਠੀਕ ਆ, ਬੱਚੇ ਹਾਂ ਖੇਡੀ ਜਾਂਦੇ ਆ।
ਮੈਂ ਵਾਸ਼ਰੂਮ ਜਾਵਾਂ 2 ਮਿੰਟ, ਠੀਕ ਆ?
ਠੀਕ। ਪਤਾ ਤਾਂ ਹੈ ਮੰਮੀ ਤੈਨੂੰ। ਪਤਾ ਹੀ ਹੈ ਬਸ।
ਵਾਹ ਕੁੜੇ, ਕਿੰਨਾ ਤਿਲਕਣਾ ਇਹਨਾਂ ਦੇ ਤਾਂ ਬੁਰਾ ਹਾਲ ਆ, ਲੈ ਦੱਸ। ਵਾਹ, ਉੱਥੇ ਤਾਂ ਬਲਾ ਅਫਸਰਾ ਕਰਦੀ ਹੁੰਦੀ। ਓ ਹੋ ਹੋ ਹੋ, ਕੀ ਹਾਲ ਆ, ਕਿਵੇਂ ਜਲਬ ਲੱਗੀ ਆ। ਦੱਸ ਨਹਾਉਣ ਨੂੰ ਇੱਥੇ ਜੀ ਕਾਹਦਾ ਕਰੇ। ਨੀ ਵੀਰ, ਆ ਹਾਲ ਕੀ ਕਰਾਇਆ ਬਾਥਰੂਮ ਦਾ? ਆ ਧੋਣ ਧੋਣ ਨੂੰ ਹੈ ਨਹੀਂ ਥਾਂ? ਮੈਂ ਨਹੀਂ ਇੱਥੇ ਨਹਾਉਂਦੀ ਗੀ।
ਕੀ ਹੋ ਗਿਆ?
ਆ ਵੇਖ ਜਲਬ ਕਿੱਡੀ ਕਿੱਡੀ ਲੱਗੀ ਵੀ ਹੈ ਤੁਹਾਡੇ ਬਾਥਰੂਮਾਂ 'ਚ, ਹੈਂ? ਦੋ ਦੋ ਤਿੰਨ ਤਿੰਨ ਸਾਬਣ ਆਏ ਕੋਲੇ, ਬੁਰਾ ਹਾਲ ਵੱਜਿਆ ਪਿਆ ਬਾਥਰੂਮ ਦਾ। ਕੀ ਹਾਲ ਆ? ਮਾਰਦੇ ਨੀ ਇਹ 'ਚ ਤੁਸੀਂ ਪਾਣੀ? ਮੈਂ ਨਹੀਂ ਨਹਾਉਂਦੀ ਗੀ ਗੰਦੇ ਜਿਹੇ 'ਚ, ਹੋ ਹੋ।
ਸਾਫ਼ ਤਾਂ ਹੈਗਾ, ਅਸੀਂ ਵੀ ਇਸੇ ਚ ਹੀ ਨਹਾਉਣੇ ਆ।
ਸਾਫ਼ ਤੇ ਉੱਥੇ ਤਾਂ ਤੁਸੀਂ ਇੰਨੀਆਂ ਨਫਰਾ ਕਰਦੇ ਹੋ, ਉਹ ਕੀ ਸਮੈਲ ਜਿਹੀ ਵਾਲਾ ਕਾਗਜ਼ ਜਿਹਾ ਹੁੰਦਾ, ਉਹ ਨਹੀਂ ਤੁਸੀਂ ਲਾਇਆ ਗਾ ਇੱਥੇ?
ਸਾਰਾ ਕੁਝ ਲਾਇਆ ਵਾ।
ਹਾਂ, ਮਣ ਮਣ ਏਡੀ ਏਡੀ ਜਲ ਪਾ ਉਹਦੇ ਚ। ਹਾਂ, ਆਜੋ ਪੁੱਤ, ਆਪਾਂ ਚੱਲਦੇ ਆਂ। ਲੈ ਰਸੋਈ 'ਚ ਵੀ ਨਿਗਾਹ ਮਾਰ ਹੀ ਲਈ ਹੁਣ ਇਹਨਾਂ ਦੇ। ਨੀ ਵਾਹ, ਕੀ ਹਾਲ ਕੀਤਾ ਪਿਆ। ਇਹੋ ਜਿਹੇ ਕੰਮ ਇਹਨਾਂ ਦੇ ਲੈ। ਨੀ ਵੀਰੇ, ਉਰੇ ਆ।
ਕੀ ਹੋ ਗਿਆ?
ਆ ਕੀ ਹਾਲਤ ਬਣਾਈ ਹੈ ਕੁੜੇ, ਆਹ ਰਸੋਈ ਹੈ ਕਿ ਕੀ ਹੈ ਤੁਹਾਡੇ? ਹੈਂ, ਸਾਡੇ ਰਸੋਈ ਵੇਲੇ ਚਮਕਦੀ ਹੁੰਦੀ ਆ ਤੇ ਫੇਰ ਵੀ ਜਾ ਕੇ ਨਵਸਰਾ ਕਰਦੀ ਆ। ਆਹ ਵੇਖ ਸਿੰਕ ਦਾ ਹਾਲ ਕੀ ਆ, ਮਣ ਮਣ ਵੇਖ ਤੌਂਕੇ ਵੇਖ ਸੁੱਕੇ ਪਏ ਪਾਣੀ ਦੇ।
ਤੇ ਵਧੀਆ ਤਾਂ ਹੈਗਾ, ਧੋਤਾ ਤਾਂ।
ਵਧੀਆ ਤੈਨੂੰ ਵਧੀਆ ਇੱਥੇ ਵਧੀਆ ਲੱਗਦਾ ਜਦੋਂ ਆਪ ਨੂੰ ਕਰਨਾ ਪੈਂਦਾ ਕੰਮ। ਭਰਜਾਈਆਂ ਚ ਕਮੀਆਂ ਕੱਢ ਦਿੰਦਾ ਵੀ ਕੀ ਹਾਲ ਆ ਤੁਹਾਡੇ ਘਰ ਦਾ। ਸਾਡੇ ਆਹੀ ਰਸੋਈ ਉੱਥੇ ਮੂੰਹੋਂ ਬੋਲਦੀ ਆ ਤੇ ਫੇਰ ਵੀ ਜਾ ਕੇ ਤੂੰ ਨਵਸਰਾ ਕਰਦੀ ਆ। ਮੇਰੀ ਗਾਂਹ ਸੱਸ ਨੂੰ ਭੜਕਾਉਣੀ ਰਹਿੰਦੀ ਆ ਤੂੰ। ਅਸੀਂ ਤਾਂ ਰਹਿੰਦੇ ਨਹੀਂ ਇੱਕ ਮਿੰਟ ਵੀ ਇੱਥੇ, ਚੱਲੇ ਆ ਅਸੀਂ। ਹਾਂ, ਬੁਰਾ ਹਾਲ ਆ। ਆ ਜਾਓ ਬੱਚੇ, ਚੱਲ ਗਏ। ਆ ਜਾਓ, ਆ ਜਾਓ ਜੀ, ਭੱਜੋ ਭੱਜੋ। ਚਲੋ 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 ਚਲੋ।
ਚੱਲੇ ਨਹੀਂ ਆ?
ਬਸ ਜਾਣਾ ਹੀ ਆ, ਸਾਡਾ ਤਾਂ ਘਰੇ ਇੱਕ ਮਿੰਟ ਨਹੀਂ ਸਰਦਾ।
ਤੁਸੀਂ ਤਾਂ ਰਹਿਣ ਆਏ ਸੀ।
ਤੇ ਰਹਿਣ ਆਏ ਸੀ, ਉਹ ਤਾਂ ਤੈਨੂੰ ਦਿਖਾਉਣ ਆਏ ਸੀ ਵੀ ਤੁਸੀਂ ਨਾ ਮਾਵਾਂ ਧੀਆਂ ਰਲ ਕੇ ਤੇ ਤੁਸੀਂ ਵੇਖ ਲਓ ਸਾਡੀ ਕਿੰਨੀ ਭਾਜੜ ਪਾਉਂਦੀਆਂ, ਨਾਲੇ ਮਹੀਨਾ ਮਹੀਨਾ ਰਹਿੰਦੀਆਂ। ਭਰਜਾਈਆਂ 'ਚ ਕਮੀਆਂ ਨਹੀਂ ਕੱਢੀ ਦੀਆਂ ਹੁੰਦੀਆਂ ਕਮਲਗੋ, ਦੋਨੇ ਪੱਖ ਨਾ ਇੱਕੋ ਜਿਹੇ ਚਾਹੀਦੇ ਆ। ਜੇ ਨਣਾਨਾਂ ਨਾ ਇੱਜ਼ਤਦਾਰ ਤੇ ਭਰਜਾਈਆਂ ਨੂੰ ਵੀ ਇੱਜ਼ਤਾਂ ਜ਼ਰੂਰੀ ਹੁੰਦੀਆਂ ਸਹੁਰਿਆਂ ਦੇ ਘਰੇ। ਦੇਖ ਲੈ ਕਿੰਨਾ ਤੁਸੀਂ ਉੱਥੇ ਮਾਵਾਂ ਧੀਆਂ ਕਿੰਨਾ ਮੈਨੂੰ ਠੱਠ ਕਰਦੀਆਂ ਹੁੰਦੀਆਂ, ਕਿੰਨਾ ਤੰਗ ਕਰਦੀਆਂ ਹੁੰਦੀਆਂ। ਮੇਰਾ ਤਾਂ ਇੱਕ ਮਿੰਟ ਨਹੀਂ ਸਰਦਾ ਰਹਿ। ਇੱਕ ਤੁਹਾਨੂੰ ਨਾ ਸਬਦ ਹੀ ਤੈਨੂੰ ਸਿਖਾਉਣਾ ਸੀ, ਹੁਣ ਤੂੰ ਆ ਵੇਖ ਲੈ, ਤੇਰੇ ਆ ਗਿਆ ਨਾ ਨੱਕ 'ਚ ਦਮ, ਤੇ ਮਹੀਨਾ ਮਹੀਨਾ ਸਾਂਭਦੀਆਂ ਅਸੀਂ ਵੇਖ ਲੈ ਜਦੋਂ ਜਾਂਦੀਆਂ। ਤੁਸੀਂ ਤਾਂ ਰੋਜ਼ ਆਉਣਾ ਤੇ ਮੈਂ ਇੱਕ ਦਿਨ ਹੀ ਆਈ ਆ। ਸਮਝੀ ਨਾ, ਅਕਲ ਨੂੰ ਹੱਥ ਮਾਰੀ ਦੀ ਹੁੰਦੀ ਆ ਵੀ ਧੀਆਂ ਵੀ ਕਿਸੇ ਦੀਆਂ, ਜਿਹੜੀਆਂ ਭਰਜਾਈਆਂ ਹੁੰਦੀਆਂ, ਉਹ ਵੀ ਕਿਸੇ ਦੀਆਂ ਧੀਆਂ ਹੁੰਦੀਆਂ। ਕਮਲਗੋ, ਸੁਣ ਗਿਆ? ਚੰਗਾ।